ਮੈਂ ਤੁਹਾਡਾ ਆਪਣਾ ਗਿਲ ਮੈਂ ਗਿਲ ਹਸਪੀਟਲ ਮਰੀਂਡਾ ਰੋਡ ਰੋਪੜ ਬਾਈਪਾਸ ਤੇ ਪ੍ਰੈਕਟਿਸ ਕਰਦਾ ਐ ਐਮ ਬੀ ਮੈਡੀਸਨ ਮੇਰੇ ਕੋਲ ਕੱਲ ਇੱਕ ਬਹੁਤ ਹੈਰਾਨੀਜਨਕ ਕੇਸ ਆਇਆ ਜਿਹਦੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਕੋਲ ਜਿਹੜਾ ਪੇਸ਼ੈਂਟ ਹੈ ਉਹ ਚਿੱਟੇ ਦੇ ਟੀਕੇ ਲਗਾ ਰਿਹਾ ਹੈ ਰੋਜ਼ ਇੱਕ ਜਿਹਦੇ ਕਰਕੇ ਉਸਦੇ ਪੈਰਾਂ ਦੀ ਲੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ ਵੀ ਉੱਥੇ ਮੋਗੇ ਬਣ ਚੁੱਕੇ ਨੇ ਇਹ ਬਹੁਤ ਜ਼ਿਆਦਾ ਇਨਫੈਕਟਡ ਹੈ ਹੈਪਟਾਈਟਸ ਵੀ ਬੀ ਹੈਪਟਾਈਟਸ ਸੀ ਐਚ ਆਈ ਵੀ ਦਾ ਚੈੱਕ ਕਰਿਆ ਗਿਆ ਜਿਸ ਇਹਦਾ ਕਾਲਾ ਪੀਲਾ ਪੋਜ਼ਿਟਿਵ ਆਇਆ ਜਿਹਦੀ ਉੱਪਰ ਸਰਕਾਰ ਤੋਂ ਦਵਾਈ ਸ਼ੁਰੂ ਕਰਾਵਾਂਗੇ ਪਰ ਹੌਲੀ ਹੌਲੀ ਮੈਂ ਇਹ ਚਾਹਨਾ ਵੀ ਸਾਡੀ ਜਿਹੜੀ ਪਲੀਰੀ ਹੁਣ ਪੁੱਠੇ ਪਾਸੇ ਪਈ ਹੋਈ ਹੈ ਉਹ ਹੁਣ ਸੁਧਰ ਜਵੇ ਵਾਪਸ ਆ ਜਵੇ ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਰਿਹਾ ਇੰਨੇ ਜ਼ਿਆਦਾ ਜ਼ਖਮਾ ਨੂੰ ਠੀਕ ਕਰਨਾ ਇਹ ਚਿੱਟੇ ਦੀ ਤੋਣ ਨੂੰ ਠੀਕ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਕੰਮ ਹੈ ਮੈਂ ਤੁਹਾਡੇ ਨਾਲ ਹਾਂ ਜਿੰਨੇ ਦਾ 1 ਗ੍ਰਾਮ ਚਿੱਟਾ ਆਉਂਦਾ ਹੈ ਉਹਨੇ ਚ ਮੈਂ ਤੁਹਾਡਾ ਪੂਰਾ ਟ੍ਰੀਟਮੈਂਟ ਕਰ ਦੂੰਗਾ ਵਾਦਾ ਕਰਦਾ ਹਾਂ ਮੈਂ ਪੁਲਸ ਵੀਰਾਂ ਨੂੰ ਬੇਨਤੀ ਕਰਦਾ ਹਾਂ ਜਿਹੜਾ ਚਿੱਟਾ ਵੇਚਦਾ ਹੈ ਉਹਨੂੰ ਠੋਕੋ ਤੇ ਜਿਹੜਾ ਵੀ ਚਿੱਟਾ ਪੀਂਦਾ ਹੈ ਉਹਨੂੰ ਰੋਕੋ ਉਹਦਾ ਇਲਾਜ ਕਰਾਓ ਜੇ ਹੁਣ ਆਪਾਂ ਇਸ ਕੋਡ ਨੂੰ ਖਤਮ ਕਰਨ ਨੂੰ ਲੱਗੇ ਤਾਂ ਸਾਨੂੰ ਘੱਟੋ ਘੱਟ ਵੀ 10 ਸਾਲ ਲੱਗ ਜਾਣੇ ਮੇਰੀ ਇਹ ਬੇਨਤੀ ਹਰ ਅਫਸਰ ਹਰ ਮੁਲਾਜ਼ਮ ਦੇ ਮੋਬਾਈਲ 'ਚ ਤੇ ਹਰ ਬੰਦੇ ਦੇ ਮੋਬਾਈਲ 'ਚ ਪਹਚਾਓ ਤਾਂ ਕਿ ਆਪਾਂ ਆਪਣੀ ਜਵਾਨੀ ਨੂੰ ਸਾਂਭ ਸਕੀਏ ਥੈਂਕ ਯੂ